ਇਹਦੇ 'ਚ ਅਸੀਂ ਪੰਜ ਬੰਦੇ ਫੜੇ, ਅਰੈਸਟ ਕੀਤੇ ਇਸ ਕੇਸ ਦੇ ਵਿੱਚ। ਸਿੰਘ ਦੀ ਅਰੈਸਟ ਹੋਈ ਸੀ, ਉਹ ਫਿਰ ਇੱਕ ਹਰਿਆਣੇ ਦਾ ਡਾਇਰੈਕਸ਼ਨ ਹੈ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ, ਕਿਉਂਕਿ ਡਰੱਗਸ ਦੀ ਰਿਕਵਰੀ ਬਹੁਤ ਵਧੀਆ ਕੀਤੀ ਗਈ ਹੈ ਪਿੱਛੇ ਵੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ। ਜੇ ਆਪਾਂ ਪਹਿਲੀ ਜਨਵਰੀ ਤੋਂ ਹੁਣ ਤੱਕ ਦੇਖੀਏ, ਉਣਾਸਠ ਪੁਆਇੰਟ ਸਮਥਿੰਗ ਕਿਲੋ ਆਪਾਂ ਹੀਰੋਇਨ ਫੜ ਚੁੱਕੇ ਹਾਂ, ਤਕਰੀਬਨ ਸੱਤਰ ਦੇ ਨੇੜੇ ਹੋ ਗਈ, ਸੱਤਰ ਕਿਲੋ ਦੇ ਨੇੜੇ। ਤਾਂ ਉਹਦੇ 'ਚ ਸਭ ਤੋਂ ਇੰਪੋਰਟੈਂਟ ਗੱਲ ਹੈ, ਜਿਵੇਂ ਤੁਹਾਨੂੰ ਪਹਿਲਾਂ ਵੀ ਮੈਂ ਦੱਸਦਾ ਰਿਹਾ ਕਿ ਜਿਹੜਾ ਹਵਾਲਾ ਨੈਟਵਰਕ ਹੈ ਨਾਰਕੋ ਦਾ, ਇਹ ਰੀੜ੍ਹ ਦੀ ਹੱਡੀ ਹੈ, ਬੈਕਬੋਨ ਹੈ, ਕਿਉਂਕਿ ਜੇ ਕ੍ਰਾਸ ਬਾਰਡਰ ਸਾਡੇ ਕੋਲ ਡਰੱਗ ਆ ਰਹੀ ਹੈ ਤਾਂ ਨੈਚੁਰਲੀ ਪੈਸਾ ਜਦੋਂ ਵਾਪਸ ਜਾ ਰਿਹਾ ਤਾਂ ਹੀ ਬੰਦੇ ਅੱਗੇ ਤੋਂ ਅੱਗੇ ਉਹਦੇ 'ਚ ਇਨਕਰੇਜ ਹੋ ਕੇ ਕੰਮ ਕਰ ਰਹੇ ਹੈ। ਸੋ ਇਹਦੇ 'ਚ ਅਸੀਂ ਪੰਜ ਬੰਦੇ ਫੜੇ, ਅਰੈਸਟ ਕੀਤੇ ਇਸ ਕੇਸ ਦੇ ਵਿੱਚ ਔਰ ਟੋਟਲ ਜਿਹੜੀ ਰਿਕਵਰੀ ਹੈ ਉਹ ਛਿਆਲੀ ਲੱਖ ਇਕਾਨਵੇਂ ਹਜ਼ਾਰ ਰੁਪਏ ਕੈਸ਼ ਕੀਤੀ ਗਈ ਹੈ। ਜੋ ਮੁੱਢਲੀ ਪੁੱਛਗਿੱਛ 'ਚ ਇਹਦੇ 'ਚ ਇੱਕ ਕਿਲੋ ਰਿਕਵਰ ਹੋਈ ਸੀ, ਛੇਹਰਟੇ ਦਾ ਕੇਸ ਹੈ, ਪੈਂਹਠ ਨੰਬਰ ਐਫ ਆਈ ਆਰ ਹੈ। ਉਹਦੇ 'ਚ ਜਿਹੜਾ ਬੰਦਾ ਫੜਿਆ ਗਿਆ ਸੀਗਾ ਸ਼ੁਰੂ ਦੇ ਵਿੱਚ, ਉਹ ਸੀਗਾ ਅਹ, ਆਪਣੇ ਸਤਨਾਮ ਸਿੰਘ। ਸਤਨਾਮ ਸਿੰਘ ਦੀ ਅਰੈਸਟ ਹੋਈ ਸੀ। ਉਸ ਤੋਂ ਬਾਅਦ ਅਸੀਂ ਉਹਦੇ ਤੇ ਜਿੱਦਾਂ ਬੈਕਵਰਡ ਫਾਰਵਰਡ ਲਿੰਕੇਜਸ ਤੇ ਕੰਮ ਕਰਦੇ ਕਰਦੇ ਫਿਰ ਇੱਕ ਹਰਿਆਣੇ ਦਾ ਗੁੜਗਾਉਂ ਦੇ ਵਿੱਚ ਜਿਹੜਾ ਰਹਿਣ ਵਾਲਾ ਪਿੱਛੋਂ ਭਵਾਨੀ ਦਾ ਅਨਿਲ ਸੈਣੀ, ਸਨ of Dilbag Saini, Jagat colony, Bhawani, Haryana, ਇਹਨੂੰ ਅਰੈਸਟ ਕੀਤਾ। ਇਸ ਤੋਂ ਸਾਰਾ ਨੈਟਵਰਕ ਅੱਗੇ ਚੱਲਿਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜੇ ਕਿਹੜੇ ਲੋਕ ਇਹਦੇ ਸ਼ਾਮਲ ਨੇ। ਫਿਰ ਰਤਨਜੋਤ ਏਲੀਅਸ ਰਾਜਨ ਅਰੈਸਟ ਹੋਇਆ ਫਤਿਹਗੜ੍ਹ ਚੂੜੀਆਂ ਰੋਡ ਅੰਮ੍ਰਿਤਸਰ ਦਾ ਔਰ ਗੁਰਪ੍ਰੀਤ ਗੋਰਾ ਅਰੈਸਟ ਹੋਇਆ, ਇਹ ਮਾਵਾ ਪਿੰ- ਅ, ਮਹਾਵਾ ਪਿੰਡ ਹੈ ਅੰਮ੍ਰਿਤਸਰ ਰੂਰਲ ਦਾ। ਫਿਰ ਹੁਣ ਲੇਟੈਸਟ ਹਰਮੀਤ, ਸਦਰ ਕੁਆਟਰ ਅੰਮ੍ਰਿਤਸਰ ਦਾ ਹੈ ਔਰ ਇੱਕ ਨਵਜੋਤ ਸਿੰਘ ਜਿਹੜਾ ਕਿ ਕਾਂਸਟੇਬਲ ਹੈ ਪੰਜਾਬ ਪੁਲਿਸ, ਇਹ ਵੀ ਅਰੈਸਟ ਹੋਇਆ। ਔਰ ਇਹਦੇ ਜਿਹੜੇ ਟੋਟਲ ਅਮਾਉਂਟ ਦੇ ਵਿੱਚ ਜਿਹੜਾ ਨੈਕਸਸ ਬਣਿਆ, ਇਹ ਯੂਐਸ ਬੇਸਡ ਬੜੇ ਨੋਟੋਰੀਅਸ ਸਮਗਲਰ ਨੇ। ਇੱਕ ਤਾਂ ਜੋਬਨ ਕਲੇਰ ਹੈ ਔਰ ਇੱਕ ਗੈਂਗਸਟਰ ਹੈਗਾ ਗੋਪੀ ਚੁਗਾਵਾਂ, ਦੋਨੋਂ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਨੇ ਔਰ ਇਹ ਦੁਬਈ ਬੇਸ ਸਾਰਾ ਨੈਟ ਹੋ ਕੇ ਰੂਟ ਇਹ ਜਾਂਦਾ ਸੀ ਪਾਕਿਸਤਾਨ 'ਚ।
ਔਰ ਇਹਦੇ ਚ ਅਜੇ ਅੱਗੇ ਵੀ ਕਾਰਵਾਈ ਅਸੀਂ ਕਰ ਰਹੇ ਹਾਂ। ਕਾਫੀ ਸਾਡੇ ਕੋਲ ਡੇਟਾ, ਟੈਕਨੀਕਲ ਡੇਟਾ ਵੀ ਆਇਆ ਔਰ ਇਹਨਾਂ ਦੀ ਪੁੱਛਗਿੱਛ ਤੋਂ ਵੀ ਕਾਫੀ ਕੰਟੈਕਟਸ ਆਏ ਨੇ। ਜਿਹੜਾ ਮੋਡਸ ਆਪਰੈਂਡੀ ਸੀ ਇਹਨਾਂ ਦਾ ਯੂਜ਼ ਕਰਨ ਦਾ, ਉਹ ਇਹੀ ਹੈ ਕਿ ਇੱਕ ਡਿਨੋਮੀਨੇਸ਼ਨ ਦੇ ਛੋਟੇ ਨੋਟ ਹੈ ਜਿਹੜੇ, ਉਹ ਇੱਕ ਉਹਦਾ ਨੰਬਰ ਇੱਕ ਬੰਦੇ ਕੋਲ ਹੁੰਦਾ ਸੀ, ਜਿਹੜਾ ਹੈਂਡਓਵਰ ਕਰਨ ਜਾਂਦਾ ਸੀ ਡਰੱਗ ਹਵਾਲਾ ਮਨੀ, ਉਹ ਅਗਲੇ ਬੰਦੇ ਕੋਲ ਵੀ ਹੁੰਦਾ ਸੀ, ਫਿਰ ਉਹ ਐਕਸੈਪਟ ਕਰਦੇ ਸੀ। ਸੋ ਕਾਫੀ ਆਰਗੇਨਾਈਜ਼ਡ ਵੇ 'ਚ ਇਹ ਕੰਮ ਕਰਦੇ ਰਹੇ ਔਰ via Dubai on to America. ਉਹ ਸਾਰਾ ਅਸੀਂ ਬਾਕੀ ਸੈਂਟਰਲ ਏਜੰਸੀਜ਼ ਨਾਲ ਵੀ ਇਹਨੂੰ ਸ਼ੇਅਰ ਕਰਾਂਗੇ ਥਰੂ ਆਵਰ ਜਿਹੜੇ ਸਾਡੇ ਨੋਡਲ ਏਜੰਸੀ ਆ, ਉਹਦੇ ਥਰੂ। ਸੋ ਮੈਂ ਸਮਝਦਾ ਕਿ ਬਹੁਤ ਸੋਹਣਾ ਕੰਮ ਇਹ ਹੋਇਆ ਹੈ। ਸਾਡੇ ਡੀਸੀਪੀ ਰਵਿੰਦਰਪਾਲ ਜੀ, ਜਿਹੜੇ ਡੀਸੀਪੀ ਡੀ, ਔਰ ਸੰਧੂ ਸਾਹਿਬ, ਜੇਐਸ ਸੰਧੂ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ, ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਫਿਰ ਇੱਕ ਵਾਰ ਦੁਬਾਰਾ ਬਹੁਤ ਅੱਛਾ ਕੰਮ ਕੀਤਾ। ਤੋ ਇਹਦੇ ਤੇ ਹੋਰ ਵੀ ਅੱਗੇ ਕਾਰਵਾਈ ਚੱਲਦੀ ਰਹੇ।